ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਲਓ ਜੀ, ਇੱਥੇ ਅਗਲੇ ਵਲੌਗ ਦੀ ਲੱਗੇ ਹਾਂ ਜੀ ਆਪਾਂ ਸਟਾਰਟਿੰਗ ਕਰਨ। ਤੇ ਸ਼ਾਮ ਨੂੰ ਆ ਗਏ ਸੀਗੇ ਜੀ ਘਰੇ, ਤੇ ਘਰੇ ਆ ਕੇ ਲੱਗੇ ਹੋਏ ਸੀਗੇ ਜੀ ਡਾਂਸ ਕਰਨ। ਤੇ ਬਸ ਨਾ ਕਹਿੰਦੇ ਸੀਗੇ, ਕਹਿੰਦੇ ਵੀ ਡਾਂਸ ਕਰ ਲਓ ਪਹਿਲਾਂ, ਡੀਜੇ ਲੱਗੇ ਹੋਏ ਸੀ, ਕਿਉਂਕਿ ਜੀ ਇੱਕ ਦਿਨ ਪਹਿਲਾਂ ਆਪਾਂ ਜਿਹੜੇ ਤੁਸੀਂ ਮੇਰਾ ਵਲੌਗ ਦੇਖਿਆ ਹੋਣਾ ਤੇ ਉਹਦੇ ਵਿੱਚ ਆਪਾਂ ਡੀਜੇ ਨਹੀਂ ਸੀ ਲਾਇਆ ਹੈਗਾ, ਬਸ ਛੋਟਾ ਜਿਹਾ ਸਪੀਕਰ ਲਾਇਆ ਹੋਇਆ ਸੀਗਾ। ਤੇ ਹੈ ਨਾ ਦੂਸਰੇ ਦਿਨ ਡੀਜੇ ਦਾ ਪ੍ਰੋਗਰਾਮ ਸੀਗਾ ਜੀ ਵਿਆਹ ਵਾਲੇ ਦਿਨ, ਤੇ ਆਪਾਂ ਇੱਥੇ ਸਾਰੇ ਜਾਣੇ ਲੱਗੇ ਸੀਗੇ ਜੀ ਨੱਚਣ। ਮੈਂ ਲੱਗੀ ਹੋਈ ਸੀਗੀ, ਦੀਦੀ ਆ ਤੇ ਚਾਚੀ ਉਹਨੀ ਨੇ, ਭਰਾ ਲੱਗਿਆ ਹੋਇਆ ਉੱਧਰ ਨੱਚਣ, ਤੇ ਆਪਾਂ ਸਾਰੇ ਜਾਣੇ ਲੱਗੇ ਹੋਏ ਸੀਗੇ ਜੀ ਡਾਂਸ ਕਰਨ। ਬਹੁਤ ਜ਼ਿਆਦਾ ਇੰਜੋਏ ਕੀਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਇਹ ਮੇਰੀਆਂ ਸਾਰੀਆਂ ਵੀਡੀਓਜ਼ ਜਿਹੜੀਆਂ ਬਹੁਤ ਵਧੀਆ ਲੱਗੀਆਂ ਹੋਣਗੀਆਂ। ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਆ ਕਰੋ ਕਿ ਵੀਡੀਓ ਤੁਹਾਨੂੰ ਇਹ ਜਿਹੜੀ ਕਿੱਦਾਂ ਦੀ ਲੱਗਦੀਆਂ ਨੇ। ਤੇ ਬਾਕੀ ਤੁਸੀਂ ਬਹੁਤ ਸੋਹਣਾ ਪਿਆਰ ਦਿੱਤਾ, thank you so ਮੱਚ ਸਾਰੇ ਜਾਣਿਆਂ ਦਾ, ਜਿਨ੍ਹਾਂ ਨੇ ਵੀ ਆਪਣੀ ਵੀਡੀਓਜ਼ ਨੂੰ ਹੈ ਨਾ ਇੰਨਾ ਜ਼ਿਆਦਾ ਪਿਆਰ ਦਿੱਤਾ ਵਾ। ਤੇ ਇੱਥੇ ਮੈਂ ਤਾਂ ਬੋਲ ਰਹੀ ਹਾਂ ਕਿਉਂਕਿ ਜੀ ਨਹੀਂ ਫਿਰ ਹੈ ਨਾ ਕਾਪੀਰਾਈਟ ਤੁਹਾਨੂੰ ਪਤਾ ਹੈ ਕਿ YouTube ਨੇ ਮਾਰ ਦੇਣਾ ਆ, ਤੇ ਤਾਂ ਕਰਕੇ ਹੈ ਨਾ ਥੋੜ੍ਹੀ ਜਿਹੀ ਵੋਇਸ ਦੇਣੀ ਪੈਂਦੀ ਹੈ, ਨਹੀਂ ਤਾਂ ਮੈਂ ਹੈ ਨਾ ਮਤਲਬ ਪੂਰੀ ਫੁੱਲ ਆਵਾਜ਼ ਕਰਕੇ ਹੈ ਨਾ ਜਿਹੜੀ ਵੀਡੀਓਜ਼ ਚਲਾ ਦੇਣੀਆਂ ਸੀਗੀਆਂ, ਕਿਉਂਕਿ ਜੀ ਗਾਣੇ ਚੱਲਦੇ ਆ। ਤੇ ਬਸ ਇੱਥੇ ਸਾਰੇ ਜਣੇ ਲੱਗੇ ਹੋਏ ਸੀਗੇ ਨੱਚਣ, ਤੇ ਨਵੀਂ ਭਰਜਾਈ ਨੂੰ ਵੀ ਲੱਗੇ ਹੋਏ ਸੀਗੇ ਜੀ ਨਚਾਉਣ। ਅਸੀਂ ਕਿਹਾ ਵੀ ਚਲੋ ਹੈ ਨਾ ਫਿਰ ਬਾਅਦ ਵਿੱਚ ਆਰਾਮ ਕਰ ਲੈਂਦੇ ਹਾਂ, ਤੇ ਪਹਿਲਾਂ ਆਪਾਂ ਥੋੜ੍ਹਾ ਜਿਹਾ ਟਾਈਮ ਆ ਜਿਹੜਾ ਉਹ ਡਾਂਸ ਕਰ ਲੈਂਦੇ ਹਾਂ। ਤੇ ਇੱਥੇ ਭਾਜੀ ਲੱਗੇ ਹੋਏ ਨੇ ਪੈਸੇ ਸੱਟਣ, ਕਿਉਂਕਿ ਜੀ ਤੁਹਾਨੂੰ ਪਤਾ ਹੀ ਹੈ ਕਿ ਸਾਲੇ ਦਾ ਵਿਆਹ, ਤੇ ਸਾਲੇ ਦੇ ਵਿਆਹ 'ਤੇ ਹੈ ਨਾ ਬਹੁਤ ਜ਼ਿਆਦਾ ਚਾਅ ਹੁੰਦਾ ਸਾਲੇ ਦੇ ਵਿਆਹ ਦਾ ਵੀ। ਤੇ ਦੀਦੀ ਵੀ ਲੱਗੇ ਹੋਏ ਨੇ ਜੀ ਪੈਸੇ ਸੱਟਣ, ਤੇ ਬਾਕੀ ਸਾਰਿਆਂ ਨੂੰ ਇਹ ਨਾ ਬਹੁਤ ਜ਼ਿਆਦਾ ਚਾਅ ਸੀਗਾ ਸਾਨੂੰ, ਅਸੀਂ ਬਹੁਤ ਇੰਜੋਏ ਕੀਤਾ ਇਸ ਮੈਰਿਜ ਨੂੰ, ਕਿਉਂਕਿ ਸਾਡੇ ਘਰ ਦੇ ਵਿੱਚ ਕਹਿ ਸਕਦੇ ਹਾਂ ਕਿ ਪਹਿਲਾ ਪਹਿਲਾ ਵਿਆਹ ਸੀਗਾ। ਤੇ ਪਹਿਲਾਂ ਜਾਂਦੀ ਹੈ ਨਾ ਵੱਡੇ ਭਰਾ ਦਾ ਵੀ ਕਰਿਆ ਸੀਗਾ ਜੀ, ਬਸ ਹੈ ਨਾ ਉਹ ਆਪਾਂ ਚੁੰਨੀ ਚੜਾ ਕੇ ਕਰ ਲਿਆ ਸੀਗਾ, ਉਹ ਜਦੋਂ ਦੇਖਣ ਗਏ ਸੀਗੇ ਜੀ ਉਦੋਂ ਹੀ ਲਿਆਂਦਾ ਸੀਗਾ। ਤੇ ਉਦੋਂ ਹੈ ਨਾ ਕੋਈ ਵੀ ਇੰਨਾ ਜ਼ਿਆਦਾ ਵੱਡਾ ਪ੍ਰੋਗਰਾਮ ਨਹੀਂ ਸੀ ਕਰਿਆ ਹੈਗਾ, ਤੇ ਕੋਈ ਵੀ ਜਾਂਦੀ ਹੈ ਨਾ ਸਾਡੇ ਘਰ ਦੇ ਵਿੱਚ ਕਹਿ ਸਕਦੇ ਹਾਂ ਕਿ ਸਾਨੂੰ ਪਹਿਲਾ ਵਿਆਹ ਸੀਗਾ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਸੀਗੀ। ਤੇ ਇੱਧਰ ਭਰਾ ਹੁਣੀ, ਚਾਚਾ ਜੀ ਹੁਣੀ, ਬਾਕੀ ਹਰਮਨ ਦੇ ਦੋਸਤ ਕਹਿ ਸਕਦੇ ਹਾਂ ਕਿ ਹੈ ਨਾ ਸਾਰੇ ਜਣੇ ਨੱਚਣ ਲੱਗੇ। ਤੇ ਇੱਧਰ ਕਾਲਵੀਰ ਖੜ੍ਹਾ ਉੱਤੇ ਕੁਰਸੀ 'ਤੇ ਖੜ੍ਹਾ ਹੀ ਨੱਚੀ ਜਾਂਦਾ ਸੀਗਾ ਇਹ। ਤੇ ਬਾਕੀ ਸਾਰੇ ਜਾਣੇ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਸੀਗੇ। ਤੇ ਇੱਧਰ ਵੀਰੇ ਹੁਣੀ ਖੜ੍ਹੇ ਨੇ, ਵੱਡੇ ਭਰਾ ਹੁਣੀ। ਤੇ ਹਾਂਜੀ, ਬਾਕੀ ਸਾਰਿਆਂ ਨੇ ਜੀ ਬਹੁਤ ਜ਼ਿਆਦਾ ਇੰਜੋਏ ਕੀਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਵੀ ਇਹ ਵੀਡੀਓਜ਼ ਆ ਜਿਹੜੀਆਂ ਬਹੁਤ ਵਧੀਆ ਲੱਗੀਆਂ ਹੋਣਗੀਆਂ। ਤੇ ਅਸੀਂ ਇਹਨਾਂ ਨੂੰ ਬਾਰ-ਬਾਰ ਕਹੀ ਜਾਂਦੇ ਸੀਗੇ, ਕਿਉਂਕਿ ਹਨੇਰਾ ਹੁਣ ਕਾਫੀ ਜ਼ਿਆਦਾ ਹੋ ਗਿਆ ਸੀਗਾ ਜੀ, ਬਸ ਅਸੀਂ ਨੱਚ ਟੱਪ ਕੇ ਹਟ ਗਏ ਸੀਗੇ। ਤੇ ਭਰਾ ਹੁਣੀ ਹਜੇ ਦੋਸਤ ਹਰਮਨ ਦੇ ਹੈ ਨਾ ਉਹ ਸਾਰੇ ਜਣੇ ਲੱਗੇ ਹੋਏ ਸੀਗੇ ਨੱਚਣ, ਤੇ ਅਸੀਂ ਇਹਨਾਂ ਨੂੰ ਕਹੀ ਜਾਂਦੇ ਸੀਗੇ ਵੀ ਤੁਸੀਂ ਹੁਣ ਬੰਦ ਕਰ ਦਿਓ, ਇਹ ਕਹਿੰਦੇ ਬਸ ਇੱਕ ਗਾਣਾ ਹੋਰ ਚਲਾ ਲੈਣ ਦਿਓ, ਕਿਉਂਕਿ ਜੀ ਦੂਸਰੇ ਦਿਨ ਹੈ ਨਾ ਸੀਗਾ ਆਪਣੇ ਸੁਖਮਨੀ ਸਾਹਿਬ ਦਾ ਭੋਗ ਸੀਗਾ ਆਪਣੇ, ਤੇ ਪ੍ਰੋਗਰਾਮ ਰੱਖਿਆ ਸੀ ਸੁਖਮਨੀ ਸਾਹਿਬ ਦਾ ਪਾਠ ਦਾ।
ਤੇ ਉਹਦੀਆਂ ਵੀ ਕਲਿੱਪਸ ਨੇ ਜਿਹੜੀਆਂ ਇਹਦੇ ਵਿੱਚ ਹੀ ਆਪਾਂ ਐਡ ਕਰ ਦਿੱਤੀਆਂ ਨੇ, ਤੇ ਸਾਰੇ ਜਣੇ ਜਿਹੜੀ ਵੀਡੀਓ ਨੂੰ ਇੰਜੋਏ ਜ਼ਰੂਰ ਕਰਿਓ ਜੀ।
ਗੁਣਕਾਰੀ ਸ਼ਬਦ ਸਤ ਸਤ ਪ੍ਰਭੁਤਾ ਸੁਰਤ ਸਤ ਸਤ ਜਸ ਸੁਤਾ ਬੂਝਨਹਾਰ ਕੋ ਸਤ ਸਭ ਹੋਏ, ਨਾਨਕ ਸਤ ਸਤ ਪ੍ਰਭ ਸੋਏ। ਸਤ ਸਰੂਪ ਤੈ ਜਿਨ ਮਾਨਿਆ, ਕਰਣਾ ਕਰਾਵਣ ਤਨ ਮੂਲ ਪਛਾਨਿਆ। ਜਾ ਕਰ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਭੈ ਤੇ ਨਿਰਭੋਇ ਬਸਾਨਾ, ਜਿਸ ਤਿ ਜਗ ਸਮਾਇ ਸਮਾਨਾ। ਬਸਤ ਮੈਂ ਲੈ ਬਸਤ ਕਢਾਈ, ਤਾ ਕੋ ਭਿੰਨਾ ਕਹਿ ਨਾ ਜਾਈ। ਬੂਝੈ ਬੂਝਨਹਾਰ ਵਿਵੇਕ ਨਾਰਾਇਣ ਮਿਲ ਨਾਨਕ ਏਕ। ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੁਜਾਰੀ, ਠਾਕੁਰ ਕਾ ਸੇਵਕ ਹੈ ਮਨ ਪ੍ਰਤੀਤ, ਠਾਕੁਰ ਕਾ ਸੇਵਕ ਹੈ ਨਿਰਮਲ ਰੀਤ। ਤਿਸ ਕੀ ਮਹਿਮਾ ਕੌਣ ਬਖਾਨੋ, ਤਿਸ ਕਾ ਗੁਣ ਗਾਇ ਨ ਜਾਣੋ। ਆਪ ਪ੍ਰਭ ਸਹਿ ਕਉ ਨਾਨਕ ਸੇ ਜਨ ਪੂਰੇ। ਮਨ ਮੇਰੇ ਕੀ ਓਟ ਲੈ, ਮਨ ਤੈ ਆਪਣਾ ਪੁੰਨ ਦੇ, ਜਿਨ ਜਨ ਆਪਣਾ ਪ੍ਰਭੂ ਪਜਾਤਾ, ਸੋ ਸੋ ਪ੍ਰਭੂ ਕਾ ਦਾਤਾ। ਤਿਸ ਕੀ ਸਰਣਾ ਸੁਖ ਸੁਖ ਪਾਵੈ, ਤਿਸ ਕਾ ਦਰਸ਼ਨ ਪਾਪ ਮਿਟਾਵੈ। ਹਰ ਸੇਵਾ ਸੋ ਵਿਚਾਰ ਜਨ ਦੀਨੋ ਸੇਵਾ ਲਾਗ। ਆਪ ਜਾਣਿਆ ਗੁਰ ਤਿਸ ਕਾ ਨਾਮ, ਤਿਸ ਕਾ ਸੰਗ ਸੁਖ ਰਹਿ। ਨਾਨਕ ਹਰ ਗੁਣ ਗਾਵ ਪ੍ਰਗਟੇ। ਸਤਿਗੁਰ ਸੇਵ ਕਰੇ ਪ੍ਰਤਿਪਾਲ। ਧਾਰੇ ਪਾਤਰ ਵਿਚਾਰ ਸੰਤ ਮਨ ਤਾਰ ਪੁਰ ਕਰਮ ਪ੍ਰਤ ਪ੍ਰਾਪਤ ਕਰੋ ਨਾਮ ਦਾਤਾ। ਏਵ ਤਰ ਕਰਮ ਭੁਹੰ ਭੰਜਾ ਕਰਮ ਮੰਗੇ ਕਾ ਕਰਮ ਕਾਇ ਕਰਮ ਕਰਮ ਜਾਇ ਕਰਮ ਕਾ ਕੋ ਧਾਵੈ ਸਤ ਸੇਵਾ ਤੇ ਪਾਵੈ। ਸੋ ਧੰਨ ਸੇਵਾ ਤੇ ਪਾਵੈ। ਸੋ ਕੋ ਸਦਾ ਕਰੀ ਸੋ ਸਾਧੂ ਸੰਤ ਪੁਨੀਤ ਜਾਤੀ ਸਭਾ ਕਰਾ ਭਲੀ ਤੇ ਸਭ ਸਭਾ ਪ੍ਰਚਾਰ ਕੀ ਸੁਣੇ। ਉਤਰ ਬਾਗ ਗੁਣ ਜਾਏ ਰੂਪ ਰੋਕ ਜਾਏ ਕੰਧਾਰ। ਹਰ ਇਸਨਾਨ ਆਏ, ਆਨੰਦ ਮੰਗਲ ਸੁਖ ਪਾਏ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਹਰ ਚਰਨੀ ਚਿਤ ਆਏ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਆਪਣੇ ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ, ਸਤਿਗੁਰ ਕੀ ਸਭ।